ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਸੱਪਾਂ ਵਾਲੀ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਨੇੜੇ ਪਿੰਡ ਭਾਂਗਰ ਸ਼ਕੂਰ ਰਹਿ ਜਾਂਦਾ ਜੀ। ਜੇ ਫਿਰੋਜ਼ਪੁਰ ਸ਼ਹਿਰ ਦੀ ਗੱਲ ਕਰੀਏ ਤਾਂ ਲਗਭਗ ਇੱਥੋਂ 12-13 ਕਿਲੋਮੀਟਰ ਹੋਊਗਾ ਜੀ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕੀਤੀ ਹੈ ਜੀ, ਘਰੇਲੂ ਪਸ਼ੂ ਆ ਜੀ, ਲਗਭਗ 3-4 ਦੇ ਕਰੀਬ ਬਾਈ ਦੇ ਪਸ਼ੂ ਰੱਖੇ ਹੋਏ ਆ। ਇੱਕ ਐਨੀਮਲ ਵਿਕਾਊ ਆ, ਡਿਟੇਲ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰ ਲਿਓ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਲਖਵੀਰ ਸਿੰਘ ਜੀ।
ਪਿੰਡ ਜੀ?
ਪਿੰਡ ਸੱਪਾਂ ਵਾਲੀ।
ਠੀਕ ਆ ਜੀ। ਮੁੱਦਕੀ ਸ਼ਹਿਰ ਆਪਣੇ ਤੋਂ ਕਿੰਨੀ ਵਾਟ ਹੋਊਗਾ ਜੀ?
ਮੁੱਦਕੀ 20 ਹੈ ਜੀ।
ਤੇ 12-13 ਫਿਰੋਜ਼ਪੁਰ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਘਰ ਦੀ ਮੱਝ ਹੀ ਹੈ ਜੀ?
ਹਾਂਜੀ, ਘਰ ਦੀ ਹੈ।
ਸੂਆ ਕਿੰਨਵਾਂ ਜੀ?
ਸੂਆ ਚੌਥਾ ਹੋਊਗੀ।
ਚੌਥਾ ਸੂਆ ਸੂਊਗੀ ਜੀ। ਠੀਕ ਆ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਹਜੇ ਹਫਤਾ ਲੈ ਜੂ।
ਅਜੇ ਖੁੱਲਾ ਹੀ ਲੈ ਜਾਊ।
ਹਾਂਜੀ, ਹਜੇ ਟਾਈਮ ਪਿਆ ਹੈ।
ਠੀਕ ਆ ਜੀ। ਪਿਛਲੇ ਸੂਏ ਕਿੰਨਾ ਦੁੱਧ ਚੋਇਆ ਜੀ ਇਹ ਆਪਣਾ?
ਤੇ ਕਹਿਣ ਨੂੰ ਭਲਾ 14 ਕਹਿ ਦਈਏ, 15 ਕਹਿ ਦਈਏ ਜੀ, ਪਰ ਆਪਾਂ 13 ਕਿਲੋ ਦੀ ਗਾਰੰਟੀ ਦੇ ਦਿਆਂਗੇ।
ਹਾਂਜੀ। 13 ਚੋਇਆ, ਕਹਿਣ ਦਾ ਨਹੀਂਗਾ, ਚੋਇਆ ਵਾ।
ਹਾਂਜੀ, ਕਹਿਣ ਦਾ ਜੀ ਗਾਰੰਟੀ ਦੇ ਦਿਆਂਗੇ।
ਜੇ ਆਪਾਂ ਕਹਿਣਾ ਹੋਵੇ ਤਾਂ ਜਿੰਨਾ ਮਰਜ਼ੀ ਅਗਲਾ ਕਹਿ ਦੇਵੇ, ਹਾਂ, ਉਹਦਾ ਫਾਇਦਾ ਨਹੀਂ ਕੋਈ, ਪਰ ਜਿਹੜਾ ਸਹੀ ਭਾਂਡੇ 'ਚ ਪਾਇਆ ਉਹ 13 ਕਿਲੋ ਪਾਇਆ, ਗਾਰੰਟੀ ਦੇ ਦਾਂਗੇ।
ਕਹਿਣ ਨੂੰ ਅੱਜ 15 16 ਆਖੀ ਜਾਂਦੇ, 17 ਆਖੀ ਜਾਂਦੇ ਜੀ, ਉਹ ਕਵਾੜ। ਹਾਂਜੀ, ਉਹਦਾ 13 ਕਿਲੋ ਆਪਾਂ ਗਾਰੰਟੀ ਦੇ ਦਿਆਂਗੇ।
ਵੱਡੀ ਆ ਮੱਝ ਵੀਰੇ।
ਹਾਂਜੀ।
ਥਣਾ ਦੀ ਭਾਰ ਪਿੱਛੇ ਦੀ ਗਾਰੰਟੀ ਹੈ, ਫੁੱਲ ਗਾਰੰਟੀ ਹੈ ਜੀ।
ਹਾਂਜੀ, ਉਹ ਉਹ ਆਪਣੀ ਗਾਰੰਟੀ ਹੈ ਜੀ। ਹਾਂਜੀ ਹਾਂਜੀ, ਹਾਂ ਪੂਰੀ।
ਠੰਡੀ ਸੀਲ ਪੂਰੀ ਹੈ ਜੀ। ਕਿੰਨਾ ਸਮਾਂ ਦੁੱਧ ਦਿੰਦੀ ਸੂਣ ਤੋਂ ਬਾਅਦ ਜੀ?
ਸਮਾਂ ਤਕਰੀਬਨ 7.5 ਮਹੀਨੇ ਇਹ ਅਸੀਂ ਚੋਈ ਹੈ। ਹਾਂਜੀ, ਲੰਮਾ ਸਮਾਂ ਮਿਲੀ ਹੈ।
7.5 ਮਹੀਨੇ, ਲੰਮਾ ਸਮਾਂ ਮਿਲੀ ਹੈ ਜੀ। ਠੀਕ ਹੈ ਜੀ। ਤੇ ਜਿਹੜਾ ਇਹਦੇ ਸੀਮਨ ਲੱਗਿਆ,
ਸਰਕਾਰੀ ਸੀਮਨ ਲਵਾਇਆ ਜੀ, ਚੰਗਾ ਹੀ ਲਵਾਇਆ ਜੀ। ਹਾਂਜੀ, ਮਾੜਾ ਆਪਾਂ ਲਵਾਉਂਦੇ ਨਹੀਂ।
ਚੰਗਾ ਲਵਾਇਆ ਜੀ। ਠੀਕ ਹੈ ਜੀ, ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ।
ਹਾਂਜੀ।
ਸੂਆ ਬਾਈ ਦੱਸਦਾ ਕਿ ਚੌਥਾ ਸੂੰਦੀ ਹੈ ਜੀ, ਸਮਾਂ ਲਗਭਗ ਹਫ਼ਤਾ ਲੈ ਜੂਗੀ। ਕਹਿਣ ਨੂੰ ਬਾਈ ਕਹਿੰਦਾ ਆਪਾਂ ਕਹਿ ਦਈਏ ਬਈ 15 ਚੋਇਆ, 16 ਚੋਇਆ, ਸਹੀ ਜਿਹੜਾ ਆਪਾਂ ਭਾਂਡੇ 'ਚ ਸਹੀ ਨੈਟ 13 ਕਿਲੋ ਦੁੱਧ ਆਪਣਾ ਚੋਇਆ ਵਾ ਤੇ 13 ਦੀ ਬਾਈ ਕਹਿੰਦਾ ਆਪਾਂ ਗਾਰੰਟੀ ਵੀ ਲੈ ਲਾਂਗੇ ਜੀ। ਥੋੜਾ ਜਿਹਾ ਕੈਮਰੇ ਤੋਂ ਡਰਦੀ ਹੈ ਜੀ। ਵਜਨ ਵਜੂਦ ਚੰਗਾ ਤੇ ਤਿਆਰੀ ਬੜੀ ਸੋਹਣੀ ਕਰਦੀ ਆਉਂਦੀ ਆ। ਮੈਂ ਨਾ ਜਦੋਂ ਤੁਸੀਂ ਮੱਝ ਬੰਨਤੀ ਉਦੋਂ ਤੁਹਾਨੂੰ ਤਿਆਰੀ ਨੇੜੇ ਤੋਂ ਦਿਖਾਊਂਗਾ, ਜਿਹੜੇ ਹਵਾਨੇ ਦੀਆਂ ਬਰੀਕੀਆਂ ਨੇ ਜੀ। ਪਤਲੀ ਚਮੜੀ ਆ, ਸੰਭੀ ਪਲੀ ਚੰਗੀ ਆ, ਮਾਲਕਾਂ ਦੀ ਸੇਵਾ ਚੰਗੀ ਆ। ਥਣਾਂ ਦੀ ਭਾਰ ਬੰਨ੍ਹ ਦਿਓ ਜੀ, ਕੋਈ ਗੱਲ ਨਹੀਂ। ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ ਜੀ। ਸੋਹਣਾ ਮੋਟਾ ਥਣ ਲੱਗਿਆ ਵਾ, ਕੱਲਾ ਕੱਲਾ ਨਿਖੜਮਾ, ਤੇ ਬੈਕ ਸਾਈਡ ਤੋਂ ਨਾ ਤੁਸੀਂ ਤਿਆਰੀ ਚੈੱਕ ਕਰ ਲਿਓ ਜੀ। ਥੋੜਾ ਜਿਹਾ ਪਸ਼ੂ ਡਰਦਾ। ਹਵਾਨੇ ਦੀ ਜਿਹੜੀ ਧੱਕ ਆ ਜੀ ਬੈਕ ਸਾਈਡ ਨੂੰ ਬਹੁਤ ਚੰਗੀ ਹੈ ਜੀ। ਆਮ ਕਰਕੇ ਇਹ ਚੀਜ਼ ਗਾਈਆਂ 'ਚ ਹੁੰਦੀ ਆ, ਪਰ ਕਰਮ ਵਾਲੀ ਸੋਹਣੀ ਮੱਝ ਆ ਜੀ। ਧੱਕ ਬੈਕ ਸਾਈਡ ਨੂੰ ਵੀ ਚੰਗੀ ਆ ਤੇ ਅੱਗੇ ਨੂੰ ਵੀ ਚੰਗੀ ਆ।
ਸੀਮਨ ਸਰਕਾਰੀ ਲੱਗਿਆ ਲੱਗਿਆ ਬਾਈ ਕਹਿੰਦਾ ਚੰਗਾ ਹੀ ਆ। ਇੱਕ ਵਾਰੀ ਹਵਾਨਾ ਫੇਰ ਦੇਖ ਸਕਦੇ ਹੋ, ਸੋਹਣਾ ਹਵਾਨਾ ਤਿਆਰ ਕਰੀ ਫਿਰਦੀ ਆ। 13 ਕਿਲੋ ਦਾ ਬਾਈ ਕਹਿੰਦਾ ਦੇਊਗੇ, ਬਾਕੀ ਸੇਵਾ ਜੇ ਕੋਈ ਵੱਧ ਸਾਂਭ ਲੂ ਤਾਂ ਜਿੰਨਾ ਮਰਜ਼ੀ ਚੋਲੇ। ਜਿਹੜੀ ਡਿਮਾਂਡ ਆ ਉਹ ਕਰਿਓ ਜੀ, ਜਿਹੜੇ ਲੈਣੇ ਆਪਾਂ ਰੁਪਈਏ ਜੀ।
ਤੇ ਲੈਣ ਦੇਣ ਜੀ 1.15 ਦੀ ਦੇ ਦਿਆਂ।
ਦੇ ਦਿਆਂਗੇ।
ਹਾਂਜੀ।
ਕੱਲੀ ਛੋਟ ਛੱਪਾ ਚਲੋ ਹੋ ਜੂ, ਕੋਈ ਬਾਹਲਾ ਸੌਦੇਬਾਜ਼ੀ ਵਾਲਾ ਕੰਮ ਨਹੀਂ।
ਹਾਂ, ਛੋਟ ਛੱਪਾ ਚਲੋ ਉਹਦਾ ਮਾਨ ਤਾਨ ਤਾਂ ਹੋ ਜੂ। ਹਾਂਜੀ ਹਾਂ, ਬਾਹਲਾ ਕੀਤੇ ਨਹੀਂ ਜੀ ਆਪਾਂ।
ਠੀਕ ਹੈ ਜੀ, ਜਾਇਜ਼ ਡਿਮਾਂਡ ਆ ਜੀ, 1,15,000 ਰੁਪਈਆ ਡਿਮਾਂਡ ਆ।
ਹਾਂਜੀ।
ਜਿਹੜਾ ਲੈਣ ਦੇਣ ਜਾਂ ਵਿੱਚੋਂ ਚਲੋ ਆਏ ਗਏ ਸੱਜਣ ਦਾ ਮਾਣਤਾਣ ਹੋ ਜਾਊਗਾ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।